ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇੱਕ ਕੁੜੀ ਦੇ ਨਾਲ ਛੇੜਛਾੜ ਦਾ ਇਹ ਮਾਮਲਾ ਹੈ, ਜਿਸ ਮਾਮਲੇ ਵਿੱਚ 7 ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ Manjinder Singh Lalpura ਦਾ ਵੀ ਨਾਮ ਹੈ। ਤਾਂ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਜੋ ਹੈ ਦੇਖਣ ਨੂੰ ਮਿਲਿਆ ਹੈ। ਤਾਂ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ Manjinder Singh Lalpura, ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, 7 ਮੁਲਜ਼ਮ ਕੋਲ ਦੋਸ਼ੀ ਕਰਾਰ ਦਿੱਤੇ ਗਏ ਨੇ। ਤਾਂ ਇਸ ਮਾਮਲੇ ਦੇ ਵਿੱਚ ਇੱਕ ਪੈਲੇਸ ਦੇ ਵਿੱਚ ਜੋ ਕੁੜੀ ਆਪਣੇ ਪਿਤਾ ਦੇ ਨਾਲ ਵਿਆਹ ਸਮਾਗਮ ਦੇ ਵਿੱਚ ਆਈ ਹੋਈ ਸੀ, ਉਸ ਦੇ ਨਾਲ ਛੇੜਛਾੜ ਹੋਈ ਸੀ। ਟੈਕਸੀ ਚਾਲਕਾਂ ਦੇ ਉੱਤੇ ਇਲਜ਼ਾਮ ਲੱਗਿਆ ਸੀ ਕਿ ਟੈਕਸੀ ਚਾਲਕਾਂ ਨੇ ਇਸ ਕੁੜੀ ਦੇ ਨਾਲ ਛੇੜਛਾੜ ਕੀਤੀ ਹੈ। ਉਸ ਵੇਲੇ ਮਨਜਿੰਦਰ ਸਿੰਘ ਲਾਲਪੁਰਾ ਜੋ ਨੇ ਉਹ ਟੈਕਸੀ ਚਲਾਉਂਦੇ ਸੀ ਦੱਸਿਆ ਜਾ ਰਿਹਾ, ਤਾਂ ਉਹ ਟੈਕਸੀ ਚਾਲਕਾਂ ਦੇ ਵਿੱਚ ਸ਼ਾਮਲ ਸੀ। ਤਾਂ ਕੁੜੀ ਦੇ ਨਾਲ ਬੇਰਹਿਮੀ ਦੇ ਨਾਲ ਮਾਰਕੁੱਟ ਉਸ ਵੇਲੇ ਕੀਤੀ ਗਈ ਸੀ। ਇਹ ਮਾਮਲਾ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ ਸੀ। ਸੁਪਰੀਮ ਕੋਰਟ ਦੇ ਆਦੇਸ਼ ਤੋਂ ਬਾਅਦ ਪਰਚਾ ਦਰਜ ਹੋਇਆ ਔਰ ਪੀੜਤ ਪਰਿਵਾਰ ਨੂੰ ਉਸ ਵੇਲੇ ਪ੍ਰੋਟੈਕਸ਼ਨ ਵੀ, ਸੁਰੱਖਿਆ ਵੀ ਦਿੱਤੀ ਗਈ ਸੀ ਤੇ ਜਿਸ ਤੋਂ ਬਾਅਦ ਕਾਰਵਾਈ ਅੱਗੇ ਤੁਰੀ ਹੈ। ਤਾਂ ਹੁਣ ਸਥਾਨਕ ਅਦਾਲਤ ਦੇ ਵੱਲੋਂ ਇਸ ਮਾਮਲੇ ਦੇ ਵਿੱਚ Manjinder Singh Lalpura ਸਮੇਤ 7 ਮੁਲਜ਼ਮ ਦੋਸ਼ੀ ਕਰਾਰ ਦਿੱਤੇ ਗਏ ਨੇ ਔਰ 12 ਸਤੰਬਰ ਨੂੰ ਹੁਣ ਇਸ ਮਾਮਲੇ 'ਚ ਸਜ਼ਾ ਸੁਣਾਈ ਜਾਵੇਗੀ। ਉਸਮਾ ਕਾਂਡ ਉਸ ਵੇਲੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਇਆ ਸੀ ਔਰ ਪੂਰੇ ਦੇਸ਼ ਦੇ ਵਿੱਚ ਇਸ ਕਾਂਡ ਦੀ ਗੂੰਜ ਜੋ ਹੈ ਉਹ ਸੁਣਾਈ ਦਿੱਤੀ ਸੀ, ਕਿਉਂਕਿ ਪੀੜਤ ਕੁੜੀ ਜੋ ਹੈ ਉਹ ਆਪਣੇ ਪਿਤਾ ਦੇ ਨਾਲ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਈ ਸੀ, ਪਰ ਉੱਥੇ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਔਰ ਉਸ ਦੀ ਵੀਡੀਓ ਕਾਫੀ ਜ਼ਿਆਦਾ ਉਸ ਵੇਲੇ ਵਾਇਰਲ ਹੋਈ ਸੀ ਔਰ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਨੋਟਿਸ ਲਿਆ ਸੀ। ਤਾਂ ਪਰਚਾ ਦਰਜ ਹੋਣ ਤੋਂ ਬਾਅਦ ਹੁਣ ਇਸ ਮਾਮਲੇ 'ਚ ਜਦੋਂ ਫੈਸਲੇ ਦੀ ਘੜੀ ਆਈ ਤਾਂ ਇਸ ਵਿੱਚ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ Manjinder Singh Lalpura ਤੇ ਉਹਨਾਂ ਦੇ ਜਿਹੜੇ ਸਾਥੀ ਸੀ, 7 ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਮਾਮਲੇ ਵਿੱਚ ਹੁਣ ਸਜ਼ਾ ਸੁਣਾਈ ਜਾਏਗੀ 12 ਸਤੰਬਰ ਨੂੰ। ਉਸਮਾ ਕਾਂਡ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਨਿਆਇਕ ਹਿਰਾਸਤ ਵਿੱਚ ਭੇਜੇ ਗਏ ਨੇ ਮੁਲਜ਼ਮ। ਤਾਂ ਵਿਆਹ ਦੇ ਵਿੱਚ ਪਹੁੰਚੀ ਕੁੜੀ ਦੇ ਨਾਲ ਛੇੜਛਾੜ ਦਾ ਇਹ ਮਾਮਲਾ ਹੈ। ਤਾਂ ਵਿਰੋਧ ਕਰਨ ਦੇ ਉੱਤੇ ਟੈਕਸੀ ਚਾਲਕਾਂ ਨੇ ਕੁੜੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਸੀ। ਮੁਲਜ਼ਮ ਟੈਕਸੀ ਚਾਲਕਾਂ ਦੇ ਵਿੱਚ Manjinder Singh Lalpura ਵੀ ਸ਼ਾਮਲ ਸਨ। ਤਾਂ ਵਧੇਰੇ ਜਾਣਕਾਰੀ ਲਈ ਪੱਤਰਕਾਰ ਰਿੰਪਲ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਰਿੰਪਲ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਆਮ ਆਦਮੀ ਪਾਰਟੀ ਦੇ ਵਿਧਾਇਕ Manjinder Singh Lalpura ਦੀ ਗ੍ਰਿਫਤਾਰੀ ਹੋਈ ਹੈ।
ਜੇਕਰ ਅਮਨ ਮੈਂ ਇਸ ਮਾਮਲੇ ਦੀ ਗੱਲ ਕਰਾਂ ਤਾਂ ਇਹ ਮਾਮਲਾ ਤਕਰੀਬਨ 12 ਸਾਲ ਪੁਰਾਣਾ ਵਾ, ਕਿਉਂਕਿ ਸਾਲ 2013 ਦੇ ਵਿੱਚ Manjinder Singh Lalpura ਜਿਹੜਾ ਟੈਕਸੀ ਚਲਾਉਂਦੇ ਸੀਗੇ ਤੇ ਇੱਕ ਵਿਆਹ ਸਮਾਗਮ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਆ ਇੱਕ ਲੜਕੀ ਦੇ ਨਾਲ ਬਦਸਲੂਕੀ ਕੀਤੀ ਗਈ। ਬਦਸਲੂਕੀ ਕਰਨ ਤੋਂ ਬਾਅਦ ਜਦੋਂ ਵਿਰੋਧ ਹੋਇਆ ਉੱਥੇ ਤਾਂ ਇਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਿਹੜੀ ਆ ਉਸ ਲੜਕੀ ਦੀ ਤੇ ਕੁਝ ਲੋਕਾਂ ਦੀ ਕੁੱਟਮਾਰ ਕੀਤੀ, ਜਿਸ ਨੂੰ ਲੈ ਕੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਸਾਲ 2013 ਵਿੱਚ ਬਦਸਲੂਕੀ ਦੇ ਦੋਸ਼ਾਂ ਹੇਠ ਜਿਹੜਾ Manjinder Singh Lalpura ਸਣੇ 11 ਲੋਕਾਂ ਤੇ ਐਸਸੀ ਤੇ ਐਸਟੀ ਐਕਟ ਦਾ ਜਿਹੜਾ ਮਾਮਲਾ ਉਹ ਦਰਜ ਕੀਤਾ ਗਿਆ ਸੀਗਾ। ਹਾਲਾਂਕਿ ਅੱਜ ਮਨਜਿੰਦਰ ਸਿੰਘ ਸਣੇ 9 ਮੁਲਜ਼ਮ ਇਸ ਮਾਮਲੇ ਦੀ ਸੁਣਵਾਈ ਲਈ ਅਦਾਲਤ ਵਿੱਚ ਪਹੁੰਚੇ ਸਨ, ਜਿੱਥੇ ਅਦਾਲਤ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਮਾਮਲੇ ਵਿੱਚ ਦੋਸ਼ੀ ਜਿਹੜਾ ਆ ਉਹ ਕਰਾਰ ਦਿੱਤਾ ਗਿਆ। ਇਸ ਮਾਮਲੇ ਦੀ ਸੁਣਵਾਈ ਦੀ ਗੱਲ ਕਰੀਏ ਤਾਂ ਅਗਲੀ 12 ਸਤੰਬਰ ਨੂੰ ਜਿਹੜੀ ਆ ਹੋਣ ਦੀ ਗੱਲ ਕਹੀ ਜਾ ਰਹੀ ਆ। ਪਰ ਇੱਕ ਖਡੂਰ ਸਾਹਿਬ ਕਹਿ ਲਈਏ ਜਾਂ ਇੱਕ ਪੰਜਾਬ ਵਿੱਚ ਕਹਿ ਲਈਏ ਇੱਕ ਵੱਡਾ ਭੁਚਾਲ ਵੀ ਅਜਿਹੇ ਮਾਮਲੇ ਵਿੱਚ ਇੱਕ ਮੌਜੂਦਾ ਵਿਧਾਇਕ ਆ ਜਿਹਦੇ ਉੱਤੇ ਇਲਜ਼ਾਮ ਲੱਗੇ ਸੀ, ਤਾਂ ਉਹ ਇਲਜ਼ਾਮ ਜਿਹੜੇ ਸਿੱਧ ਹੋਏ ਤੇ ਜਿਸ ਤੋਂ ਬਾਅਦ ਜਿਹੜਾ ਅਦਾਲਤ ਦੇ ਹੁਕਮਾਂ ਤੇ ਉਹਨਾਂ ਦੀ ਜਿਹੜੀ ਆ ਗ੍ਰਿਫਤਾਰੀ ਜਿਹੜੀ ਆ ਹੋ ਗਈ ਆ।
ਬਿਲਕੁਲ, ਇਸ ਮਾਮਲੇ ਤੁਸੀਂ ਦੱਸਿਆ ਕਿ 11 ਕੁੱਲ ਮੁਲਜ਼ਮ ਸੀ, ਇਹਨਾਂ ਦੇ ਵਿੱਚੋਂ ਹੁਣ ਮਨਜਿੰਦਰ ਸਿੰਘ ਲਾਲਪੁਰਾ ਸਮੇਤ 7 ਮੁਲਜ਼ਮ ਜਿਹੜੇ ਨੇ ਉਹ ਦੋਸ਼ੀ ਕਰਾਰ ਦਿੱਤੇ ਗਏ ਨੇ, ਬਾਕੀਆਂ ਨੂੰ ਕੀ ਬਰੀ ਕਰ ਦਿੱਤਾ ਗਿਆ?
ਬਾਕੀ ਫਿਲਹਾਲ ਤਾਂ ਜਿਹੜੀ ਗੱਲ ਅੰਦਰੋਂ ਨਿਕਲ ਕੇ ਸਾਹਮਣੇ ਆ ਰਹੀ ਸੂਤਰਾਂ ਦੇ ਹਵਾਲੇ ਤੋਂ, ਤਾਂ 7 ਸਮੇਤ ਜਿਹੜੇ ਆ ਮਨਜਿੰਦਰ ਸਿੰਘ ਲਾਲਪੁਰਾ ਇਹ ਤਕਰੀਬਨ 8 ਮੁਲਜ਼ਮ ਬਣਦੇ ਨੇ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਰਿਹਾ। ਜੇ ਬਾਕੀਆਂ ਦੇ ਨਾਲ ਕੀ ਕੀਤਾ ਜਾਂ ਉਹਨਾਂ ਨੂੰ ਕੀ ਸਜ਼ਾ ਸੁਣਾਈ, ਉਹਦੇ ਬਾਰੇ ਕੋਈ ਵੀ ਜਿਹੜਾ ਆ ਪੁਖਤਾ ਜਾਣਕਾਰੀ ਜਿਹੜੀ ਨਿਕਲ ਕੇ ਉਹ ਸਾਹਮਣੇ ਨਹੀਂ ਆ ਰਹੀ।
ਬਿਲਕੁਲ ਰਿੰਪਲ, ਇਸ ਮਾਮਲੇ ਦੇ ਵਿੱਚ ਸਜ਼ਾ ਕਦੋਂ ਹੋ ਸਕਦੀ ਹੈ ਤੇ ਕਿੰਨੀ ਕੁ ਸਜ਼ਾ ਹੋ ਸਕਦੀ ਹੈ?
ਦੇਖੋ, 12 ਸਾਲ ਪੁਰਾਣਾ ਮਾਮਲਾ ਵਾ। ਅੱਜ ਜਿਹੜਾ ਆ ਇਹਨਾਂ ਨੂੰ ਅਦਾਲਤ ਦੇ ਵਿੱਚ ਸੁਣਵਾਈ ਲਈ ਬੁਲਾਇਆ ਗਿਆ ਸੀਗਾ। ਜੇਕਰ ਅੱਜ ਹਿਰਾਸਤ ਦੇ ਵਿੱਚ ਲਿਆ ਵਾ ਤਾਂ 12 ਸਤੰਬਰ ਨੂੰ ਜਿਹੜੀ ਆ ਸਜ਼ਾ ਹੋਣ ਦੀ ਜਿਹੜੀ ਆ ਸੁਣਾਉਣ ਦੀ ਜਿਹੜੀ ਆ ਅਦਾਲਤ ਵੱਲੋਂ ਗੱਲ ਕਹੀ ਗਈ ਆ, ਤਾਂ ਲੱਗਦਾ ਹੈ ਵੀ ਹੋ ਸਕਦਾ ਹੈ ਲੰਮੀ ਜਿਹੜੀ ਆ ਜੇਲ੍ਹ ਯਾਤਰਾ ਉਹ ਕਰ ਸਕਦੇ ਨੇ।
ਬਿਲਕੁਲ, ਜੇ ਲੰਮੀ ਜੇਲ੍ਹ ਯਾਤਰਾ ਕਰ ਸਕਦੇ ਨੇ, ਜੇ ਸਜ਼ਾ ਇਹਨਾਂ ਨੂੰ ਸਖਤ ਹੁੰਦੀ ਹੈ ਤਾਂ ਫਿਰ ਇਹਨਾਂ ਦੀ ਵਿਧਾਇਕੀ ਵੀ ਜ਼ਰੂਰ ਜਿਹੜੀ ਹੈ ਉਹ ਖਤਰੇ ਦੇ ਵਿੱਚ ਪੈ ਜਾਵੇਗੀ। ਤਾਂ ਇਸ ਸੰਬੰਧੀ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਅਦਾਲਤ ਦੇ ਵਿੱਚ ਕੀ ਕੁਝ ਦਲੀਲਾਂ ਅੱਜ ਹੋਈਆਂ?
ਦੇਖੋ, ਦਲੀਲਾਂ ਪਿਛਲੇ 12 ਸਾਲਾਂ ਤੋਂ ਜਿਹੜੇ ਆ ਜਿਹੜੀ ਜਿਨ੍ਹਾਂ ਵੱਲੋਂ ਪੀੜਤਾਂ ਵੱਲੋਂ ਜਿਹੜਾ ਜਿਨ੍ਹਾਂ ਦੇ ਵਕੀਲ ਸੀ ਉਹਨਾਂ ਵੱਲੋਂ ਦਲੀਲਾਂ ਪੇਸ਼ ਕੀਤੀਆਂ ਗਈਆਂ, ਸਬੂਤ ਪੇਸ਼ ਕੀਤੇ ਗਏ, ਆਪਣੇ ਪੱਖ ਰੱਖੇ ਗਏ, ਜਿਸ ਤੋਂ ਬਾਅਦ ਜਿਹੜਾ ਅਦਾਲਤ ਨੇ ਜਿਹੜਾ ਆ ਅੱਜ ਸੁਣਵਾਈ ਕੀਤੀ ਆ, ਤਾਂ ਕੁਝ ਹੱਦ ਤੱਕ ਜਿਹੜਾ ਜੇ ਕਹਿ ਲਈਏ ਪੀੜਤਾਂ ਨੂੰ ਇਨਸਾਫ ਮਿਲਿਆ। 12 ਤਰੀਕ ਨੂੰ ਜਦੋਂ ਸਜ਼ਾ ਸੁਣਾਈ ਜਾਊਗੀ ਤਾਂ ਹੋ ਸਕਦਾ ਹੈ ਪੰਜਾਬ ਦੀ ਸਮੁੱਚੀ ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਹੋਵੇਗਾ, ਕਿਉਂਕਿ ਪਹਿਲਾਂ ਤਾਂ ਜਿਹੜਾ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜਾ ਆ ਇਸ ਦੁਨੀਆ ਤੋਂ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਨੇ। ਇਹ ਜਿਮਨੀ ਚੋਣ ਪਹਿਲਾਂ ਇੱਕ ਸੀਗੀ, ਹੁਣ ਹੋ ਸਕਦਾ ਹੈ ਵੀ ਜਿਹੜਾ ਆ ਦੋ ਜਿਮਨੀ ਚੋਣਾਂ ਜਿਹੜੀਆਂ ਖਡੂਰ ਸਾਹਿਬ ਤੇ ਤਰਨਤਾਰਨ ਦੀਆਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੀਆਂ ਦਿਖਾਈ ਦੇ ਰਹੀਆਂ ਨੇ।
ਜੀ, ਸ਼ੁਕਰੀਆ ਰਿੰਪਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਜੇ ਇਸ ਮਾਮਲੇ 'ਚ ਸਖਤ ਸਜ਼ਾ ਹੁੰਦੀ ਹੈ ਤਾਂ ਇਸ ਤੋਂ ਬਾਅਦ ਫਿਰ ਮਨਜਿੰਦਰ ਸਿੰਘ ਲਾਲਪੁਰਾ ਦੀ ਵਿਧਾਇਕੀ ਵੀ ਜਿਹੜੀ ਹੈ ਉਹ ਜਾ ਸਕਦੀ ਹੈ। ਐਮਐਲਏ ਮਨਜਿੰਦਰ ਸਿੰਘ ਲਾਲਪੁਰਾ 2022 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਚੋਣ ਲੜੇ ਤਾਂ ਉਹਨਾਂ ਨੇ ਜਿੱਤ ਜੋ ਹੈ ਉਹ ਹਾਸਲ ਕੀਤੀ ਸੀ, ਪਰ ਇਹ ਪਰਚਾ ਜਿਹੜਾ ਹੈਗਾ ਇਹ 2023 ਦੇ ਵਿੱਚ ਪਿਆ ਸੀ। ਉਸ ਵੇਲੇ ਮਨਜਿੰਦਰ ਸਿੰਘ ਲਾਲਪੁਰਾ ਟੈਕਸੀ ਚਲਾਉਂਦੇ ਸੀ ਤੇ ਇੱਕ ਵਿਆਹ ਸਮਾਗਮ ਦੇ ਵਿੱਚ ਜਦੋਂ ਆਪਣੇ ਸਾਥੀਆਂ ਨਾਲ ਗਏ ਹੋਏ ਸੀ ਤਾਂ ਉੱਥੇ ਜਿਹੜੀ ਇੱਕ ਕੁੜੀ ਜੋ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ ਆਪਣੇ ਪਿਤਾ ਦੇ ਨਾਲ ਆਈ ਹੋਈ ਸੀ, ਤਾਂ ਇਸ ਕੁੜੀ ਦੇ ਨਾਲ ਬਹਿਸ ਹੁੰਦੀ ਹੈ। ਉਸ ਤੋਂ ਬਾਅਦ ਟੈਕਸੀ ਚਾਲਕ ਉਸ ਨਾਲ ਛੇੜਛਾੜ ਕਰਦੇ ਨੇ, ਕੁੜੀ ਇਸ ਦਾ ਵਿਰੋਧ ਕਰਦੀ ਹੈ ਔਰ ਬੁਰੀ ਤਰ੍ਹਾਂ ਕੁੜੀ ਨੂੰ ਕੁੱਟਿਆ ਜਾਂਦਾ ਹੈ ਉਸ ਵੇਲੇ, ਤੇ ਉਹਨਾਂ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਵੀ ਸ਼ਾਮਲ ਸੀ। ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਜਾਂਦਾ ਹੈ। ਸੁਪਰੀਮ ਕੋਰਟ ਇਸ ਮਾਮਲੇ ਸਖਤ ਨੋਟਿਸ ਲੈਂਦੀ ਹੈ ਔਰ ਸੁਪਰੀਮ ਕੋਰਟ ਇਸ ਤੋਂ ਬਾਅਦ ਆਦੇਸ਼ ਦਿੰਦੀ ਹੈ, ਪਰਚਾ ਦਰਜ ਹੁੰਦਾ ਹੈ ਔਰ ਨਾਲ ਹੀ ਪੀੜਤ ਪਰਿਵਾਰ ਨੂੰ ਉਸ ਵੇਲੇ ਸੁਰੱਖਿਆ ਵੀ ਦਿੱਤੀ ਜਾਂਦੀ ਹੈ। ਔਰ ਪਰਿਵਾਰ ਨੇ ਕਾਫੀ ਲੰਮਾ ਸੰਘਰਸ਼ ਜੋ ਹੈ ਇਸ ਮਾਮਲੇ ਦੇ ਵਿੱਚ ਕੀਤਾ ਹੈ। ਪੀੜਤ ਕੁੜੀ ਅਖੀਰ ਤੱਕ ਜੋ ਹੈ ਉਹ ਡਟੀ ਰਹੀ ਹੈ ਔਰ ਦਲਿਤ ਪਰਿਵਾਰ ਦੇ ਨਾਲ ਇਹ ਸੰਬੰਧਿਤ ਕੁੜੀ ਦੱਸੀ ਜਾ ਰਹੀ ਹੈ ਤੇ ਅਖੀਰ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਉਹਨਾਂ ਦੇ ਸਾਥੀਆਂ ਨੂੰ ਹੁਣ ਦੋਸ਼ੀ ਜਿਹੜਾ ਉਹ ਕਰਾਰ ਦਿੱਤਾ ਗਿਆ ਔਰ ਹੁਣ 7 ਤਰੀਕ ਨੂੰ ਸਜ਼ਾ ਜੋ ਹੈ ਉਹ ਸੁਣਾਈ ਜਾਵੇਗੀ। ਤੇ ਜੇ ਸਖਤ ਸਜ਼ਾ ਹੁੰਦੀ ਹੈ ਤਾਂ ਫਿਰ ਮਨਜਿੰਦਰ ਸਿੰਘ ਲਾਲਪੁਰਾ ਦੀ ਵਿਧਾਇਕੀ ਵੀ ਜਾ ਸਕਦੀ ਹੈ। ਤਾਂ ਮਤਲਬ ਤਰਨਤਾਰਨ ਦੇ ਵਿੱਚ ਫਿਰ ਦੋ ਸੀਟਾਂ ਜਿਹੜੀਆਂ ਉਹ ਖਾਲੀ ਹੋ ਜਾਣਗੀਆਂ। ਇੱਕ ਸੀਟ ਪਹਿਲਾਂ ਹੀ ਤਰਨਤਾਰਨ ਦੀ ਖਾਲੀ ਹੋਈ ਹੈ, ਕਿਉਂਕਿ ਉੱਥੇ ਵਿਧਾਇਕ ਦੀ ਅਚਾਨਕ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋਈ ਹੈ। ਤਾਂ ਇਸ ਕਰਕੇ ਜੇ ਇੱਥੇ ਸਖਤ ਸਜ਼ਾ ਹੁੰਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹਨਾਂ ਦੀ ਵਿਧਾਇਕੀ ਜਿਹੜੀ ਹੈ ਉਹ ਖਤਰੇ ਵਿੱਚ ਜ਼ਰੂਰ ਪਏਗੀ। ਔਰ ਖਡੂਰ ਸਾਹਿਬ ਤੋਂ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਨ੍ਹਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ।